ਪ੍ਰਾਈਵੇਟ ਬੰਦਿਆਂ ਨੂੰ ਪੈਸੇ ਦਿੰਦੇ ਆ, ਟੈਂਕਰ ਆਉਂਦੇ ਨੇ।
ਪੀਣ ਵਾਲੇ ਪਾਣੀ ਦੀ ਕਿੱਲਤ ਦੇ ਨਾਲ ਲੋਕ ਬਹੁਤ ਪਰੇਸ਼ਾਨ ਨੇ। ਇਹ ਪਰੇਸ਼ਾਨੀ ਹੁਣ ਇੰਨੀ ਵੱਧ ਗਈ ਹੈ ਕਿ ਅੱਕ ਹਾਰ ਕੇ ਪੰਜ ਪੀਰ ਕਲੋਨੀ ਦੇ ਇਲਾਕਾ ਨਿਵਾਸੀਆਂ ਦੇ ਵੱਲੋਂ ਅੱਜ ਜਲੰਧਰ ਕਪੂਰਥਲਾ ਰੋਡ ਤੇ ਜੰਮ ਕੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਆਪਣੀਆਂ ਸਮੱਸਿਆਵਾਂ ਦੱਸਦੇ ਹੋਏ ਉਹਨਾਂ ਕਿਹਾ ਕਿ ਕਾਫੀ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਕਿੱਲਤ ਦੇ ਨਾਲ ਜੂਝ ਰਹੇ ਨੇ। ਅਫਸਰਾਂ ਤੋਂ ਲੈ ਕੇ ਵੱਡੇ ਲੀਡਰਾਂ ਤੱਕ ਉਹਨਾਂ ਨੇ ਆਪਣੀ ਮੁਸ਼ਕਿਲ ਉਹਨਾਂ ਨੂੰ ਦੱਸੀ, ਪਰ ਹਾਲੇ ਤੱਕ ਇਸ ਮੁਸ਼ਕਿਲ ਦਾ ਕੋਈ ਹੱਲ ਨਹੀਂ ਨਿਕਲਿਆ। ਦੋਸਤੋ, ਹਾਰ ਕੇ ਅੱਜ ਉਹਨਾਂ ਨੂੰ ਸੜਕ ਤੇ ਉਤਰਨਾ ਪਿਆ ਤੇ ਪ੍ਰਸ਼ਾਸਨ ਦੇ ਖਿਲਾਫ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅੱਜ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਇਆ ਤਾਂ ਰੋਡ ਨਹੀਂ ਖੁੱਲੇਗੀ। ਦੂਜੇ ਪਾਸੇ ਜਲੰਧਰ ਕਪੂਰਥਲਾ ਮੇਨ ਰੋਡ ਹੋਣ ਕਰਕੇ ਟ੍ਰੈਫਿਕ ਜਾਮ ਹੋ ਗਿਆ ਹੈ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਪੰਜ ਪੀਰ ਕਲੋਨੀ ਦੇ ਲੋਕ ਜਿੱਦ ਤੇ ਅੜੇ ਹੋਏ ਨੇ ਕਿ ਜਿੰਨਾ ਚਿਰ ਉਹਨਾਂ ਦੀ ਮੁਸ਼ਕਿਲ ਹੱਲ ਨਹੀਂ ਹੋਵੇਗੀ, ਓਨਾ ਚਿਰ ਸੜਕ ਨਹੀਂ ਖੁੱਲੇਗੀ।
ਉਸ ਤੋਂ ਬਾਅਦ ਭਾਜੀ ਸੀਵਰੇਜ ਦੀ ਸਾਡੀ ਵਿਵਸਥਾ ਦੇਖ ਲਓ ਜਾ ਕੇ। ਅਸੀਂ ਪ੍ਰਾਈਵੇਟ ਬੰਦਿਆਂ ਨੂੰ ਪੈਸੇ ਦਿੰਦੇ ਆ, ਟੈਂਕਰ ਆਉਂਦੇ ਨੇ ਔਰ ਸੀਵਰੇਜ ਸਾਫ਼ ਕਰਕੇ ਜਾਂਦੇ ਨੇ ਰਾਤ ਨੂੰ। ਭਾਜੀ, ਸਾਡੇ ਸੀਵਰੇਜ ਦਾ ਪਾਣੀ ਵੀ ਨਹੀਂ ਜਾ ਰਿਹਾ, ਸਾਰੇ ਬਲੌਕ ਹੋਏ ਪਏ ਸੀਵਰੇਜ, ਕਿਸੇ ਪਾਸੇ ਰਾਹ ਨਹੀਂ ਹੈਗਾ।
ਕਿਸੇ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਕੀਤੀ ਕਾਰਪੋਰੇਸ਼ਨ ਜਾ ਕੇ?
ਭਾਜੀ, ਪ੍ਰਸ਼ਾਸਨ ਨੂੰ ਸਾਰਾ ਪਤਾ। ਜਦੋਂ ਭਾਜੀ ਜਦੋਂ ਜਦੋਂ ਦੀਆਂ ਸਰਕਾਰਾਂ ਜਿਹੜੀਆਂ ਵੀ, ਪਹਿਲੇ ਰਿੰਕੂ ਸੀਗੇ, ਉਸ ਤੋਂ ਬਾਅਦ ਫਿਰ ਆਪਣੇ ਸ਼ੀਤਲ ਅੰਗੁਰਾਲ ਬਣੇ ਔਰ ਹੁਣ ਜਿਹੜੇ ਮਹਿੰਦਰ ਭਗਤ ਬਣੇ। ਸਾਰਿਆਂ ਨੂੰ ਪਤਾ ਭਾਜੀ ਸਾਡੀ ਪ੍ਰੋਬਲਮ ਦਾ, ਕਿਸੇ ਨੇ ਹੱਲ ਕੋਈ ਨਹੀਂ ਕਰਾਇਆ ਸਾਨੂੰ। ਅਸੀਂ ਭਾਜੀ ਉਹਨਾਂ ਦੇ ਦਫ਼ਤਰ ਪਹੁੰਚਦੇ ਆ, ਸਾਨੂੰ ਮਿੱਠੀ ਗੋਲੀ ਦੇ ਦਿੰਦੇ ਨੇ, ਬਸ ਕਰਾ ਦਿੰਦੇ, ਬਸ ਕਰਾ ਦਿੰਦੇ, ਅੱਜ ਕਰਾ ਦਿੰਦੇ, ਕੱਲ ਕਰਾ ਦਿੰਦੇ, ਐਦਾਂ ਕਰਦੇ ਨੇ।
ਜਿਹੜੇ ਹੁਣ ਦੇ ਐਮਐਲਏ ਬਣੇ, ਉਹਨਾਂ ਕੋਲ ਗਏ ਹੋ? ਮਹਿੰਦਰ ਭਗਤ ਜੀ ਕੋਲ ਗਏ?
ਭਾਜੀ, ਹਜੇ ਆਪਾਂ ਗਏ ਨਹੀਂ। ਪਰਸੋਂ ਮੰਮੀ ਨੇ ਫੋਨ ਕੀਤਾ, ਸਾਡੇ ਸਾਹਮਣੇ ਮਹਿੰਦਰ ਭਗਤ ਭਾਜੀ ਨੂੰ ਸਾਹਿਬ ਨੂੰ ਫੋਨ ਕੀਤਾ ਹੈ। ਉਹਨਾਂ ਦੇ ਨਾਲ ਹਰਿਆਣਾ ਕੰਪਲੈਕਸ ਵਾਲੇ ਪਾਸੇ ਇੱਕ ਮੋਟਰ ਹੈਗੀ ਭਾਜੀ, ਉੱਥੋਂ ਪਾਣੀ ਆਉਂਦਾ ਪਿਆ ਹੈ। ਸਭ ਤੋਂ ਪਹਿਲਾਂ ਸਾਡੇ ਏਰੀਏ 'ਚ ਪਾਣੀ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਉੱਧਰ ਪਾਣੀ ਦੇ ਦਿੱਤਾ। ਹਰਿਆਣੇ ਕੰਪਲੈਕਸ 'ਚ ਭਾਜੀ ਪਾਣੀ ਉੱਧਰ ਆਉਂਦਾ ਹੀ ਨਹੀਂ ਪਿਆ ਸਾਡੇ ਵਾਲੇ ਪਾਸੇ।
ਸਰਕਾਰ ਉਹੀ ਕਾਇਮ ਰੱਖਾਂਗੇ ਜਿਹੜਾ ਆ ਕੇ ਇੱਥੇ ਮਸਲੇ ਹੱਲ ਕਰੂਗਾ।
ਭਾਜੀ, ਮੋਟਰਾਂ ਲਾਈ ਦੀਆਂ ਤੇ ਪਾਣੀ ਚੱਕਿਆ ਜਾਂਦਾ, ਉਹਦਾ ਚੱਕਿਆ ਨਹੀਂ ਜਾਂਦਾ।
ਇਹ ਸਰਕਾਰ ਤਾਂ ਕਹਿੰਦੀ ਹੈ ਅਸੀਂ ਪਾਣੀ ਨੂੰ ਮਸਲੇ ਸਾਰੇ ਹੱਲ ਕਰਾਂ, ਜੋ ਕਹਿੰਦਾ ਹੈ।
ਹੁਣ ਆਉਂਦੇ ਅੱਜ ਅਸੀਂ ਫਸੇ ਪਏ ਹਾਂ, ਅੱਜ ਆ ਕੇ ਸਾਡੇ ਕਰਨ ਇੱਥੇ।
ਭਾਜੀ, ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ।
ਜਿੱਦਾਂ ਦਾ ਝਾੜੂ ਚੁੱਕਿਆ, ਉਦੋਂ ਦਾ ਪਾਣੀ ਬੰਦ ਹੋਇਆ ਹੈ।
ਸਾਡਾ ਭਾਜੀ ਕੋਈ ਮਸਲਾ ਹੱਲ ਨਹੀਂ ਹੋਇਆ, ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਹਰ ਵਾਰੀ ਅਸੀਂ ਉਹਨਾਂ ਦੇ ਵਾਅਦਿਆਂ ਦੇ ਨਾਲ ਹੀ ਹਰ ਵਾਰੀ ਉਹਨਾਂ ਨੂੰ ਵੋਟਾਂ ਪਾਈ ਦੀਆਂ। ਜਿਹੜਾ ਸਾਡੇ ਕੋਲ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਆ। ਜੇ ਸਾਡੇ ਕੋਲ ਫੁੱਲ ਵਾਲਾ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ। ਜੇ ਸਾਡੇ ਕੋਲ ਝਾੜੂ ਵਾਲਾ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ। ਜੇ ਪੰਜੇ ਵਾਲਾ ਆਉਂਦਾ, ਅਸੀਂ ਉਹਨਾਂ ਨੂੰ ਵੋਟਾਂ ਪਾਉਂਦੇ ਆ। ਸਿਰਫ ਕਹਿਣ ਵਾਸਤੇ ਵੀ ਸਾਡਾ ਪਾਣੀ ਔਰ ਸੀਵਰੇਜ ਦਾ ਕੰਮ ਹੋਵੇ। ਭਾਜੀ, ਪਾਣੀ ਸੀਵਰੇਜ ਦਾ ਕੰਮ ਬਿਲਕੁਲ ਨਹੀਂ ਕੀਤਾ। ਨਾਲ ਗੱਲ ਹੋਈ ਹੈ ਭਾਜੀ, ਕਰਾ ਦਿੰਦੇ ਆ। ਭਾਜੀ, ਇਹ 3 ਦਿਨ ਹੋ ਗਏ ਇਸ ਗੱਲ ਨੂੰ, ਹਜੇ ਤੱਕ ਸਾਨੂੰ ਕਿਸੇ ਨੇ ਕੋਈ ਪੁੱਛਣ ਨਹੀਂ ਆਇਆ ਵੀ ਤੁਸੀਂ ਤੁਹਾਡੇ ਪਾਣੀ ਆਇਆ ਜਾਂ ਨਹੀਂ ਆਇਆ।
ਭਾਈ, ਅਸੀਂ ਇੰਨੇ ਪਰੇਸ਼ਾਨ ਹੈਗੇ ਆ ਨਾ, ਨਿੱਕੇ ਨਿੱਕੇ ਬੱਚੇ ਸਾਡੇ ਪਰੇਸ਼ਾਨ ਆ, ਅਸੀਂ ਆਪ ਛੁੱਟੀਆਂ ਕਰਕੇ ਇੱਥੇ ਬੈਠੇ ਦੇ ਆ।
ਛੋਟੇ ਛੋਟੇ ਬੱਚੇ ਸਾਡੇ ਆਈ ਕਿੰਨੇ ਹੱਥ ਜੋੜਦੇ ਆ, ਝਾੜ ਝਾੜ ਜਟਾਓ,
ਧਰਨਾ ਮਜਬੂਰੀ ਨਾਲ ਲਾਇਆ ਸੀ ਭਾਜੀ।
ਸਾਡੇ ਬੱਚੇ ਘਰ ਬੈਠੇ ਨੇ, ਸਕੂਲਾਂ 'ਚ ਨਹੀਂ ਜਾਂਦੇ ਵੇ ਬੱਚੇ ਸਾਡੇ ਸਾਰੇ।
ਹੱਥ ਜੋੜੀਆਂ ਅਸੀਂ ਆਖਦੇ ਆ, ਪਰ ਸਾਡਾ ਮਸਲਾ ਹੱਲ ਹੋਣਾ ਚਾਹੀਦਾ।
ਅਸੀਂ ਜਿਹੜੇ ਜੇਈ ਹੈਗੇ ਨੇ ਇੱਥੇ ਦੇ, ਅਸੀਂ ਉਹਨਾਂ ਦੀ ਬਦਲੀ ਕਰਾਣੀ ਹੈ ਜੇ ਉਹਨਾਂ ਕੋਲ ਕੰਮ ਨਹੀਂ
ਭਾਜੀ, ਸਾਡੇ ਮਹੱਲੇ ਦੇ ਲੈਦਰ ਕੰਪਲੈਕਸ ਭਾਜੀ ਦੋ ਮੋਟਰਾਂ, ਔਰ ਭਾਜੀ ਦੋ ਮੋਟਰਾਂ ਦੇ ਵਿੱਚੋਂ ਇੱਕ ਮੋਟਰ ਨੂੰ 4 ਸਾਲ ਹੋ ਗਏ ਨੇ ਖਰਾਬ ਹੋਈ ਨੂੰ, ਔਰ ਉਹ ਚੋਂ ਇੱਕ ਬੂੰਦ ਪਾਣੀ ਨਹੀਂ ਉਹਦਾ ਕਦੀ ਸਟਾਰਟਰ ਹੈ ਨਹੀਂ, ਤਾਰ ਹੈ ਨਹੀਂ, ਹਰ ਇੱਕ ਚੀਜ਼ ਵੇਚ ਦਿੱਤੀ ਹੋਈ, ਉਹਦੇ ਤੋੜ ਕੇ ਵੇਚ ਦਿੱਤੀ ਹੋਈ ਭਾਜੀ, ਉਹ ਕਬਾੜ ਹੋ ਗਈ ਹੋਈ ਮੋਟਰ।
ਸਾਡੇ ਕੰਮ ਨਹੀਂ ਕਰਦਾ। ਝੂਠ ਮਾਰਦੇ
ਤੇ ਜਿਹੜਾ ਇੱਥੇ ਦਾ ਕੌਂਸਲਰ ਵਾਲਾ, ਉਹ ਕੁਛ ਨਹੀਂ ਕਰਦਾ?
ਉਹ ਕਿਸੇ ਨੇ ਸਹੀ ਨਹੀਂ ਕਰਵਾਈ ਭਾਜੀ, ਉਹ ਕਿਸੇ ਨੇ ਸਹੀ ਨਹੀਂ ਕਰਵਾਈ।
ਕੋਈ। ਇੱਥੋਂ ਦਾ।
ਉਹ ਤੋਂ ਬਾਅਦ ਜੇ ਉਹ ਭਾਜੀ, ਮੇਰਾ ਨਾਮ ਨੀਰੂ ਹੈਗਾ।
ਮੋੜ।
ਅਸੀਂ ਪੰਜ ਪੀਰ ਕਲੋਨੀ ਦੇ ਵਿੱਚ ਰਹਿੰਦੇ ਆ। ਪੰਜ ਪੀਰ ਕਲੋਨੀ ਸਾਡੀ ਬਹੁਤ ਪੁਰਾਣੀ ਕਲੋਨੀ, ਜਦੋਂ ਤੱਕ ਇੱਥੇ ਏਰੀਆ ਦਾ ਪੂਰਾ ਹੋਇਆ ਵੀ ਨਹੀਂ ਸੀ ਨਾ ਵਿਸਤਾਰ, ਉਹ ਸਭ ਤੋਂ ਪਹਿਲਾਂ ਇਹ ਕਲੋਨੀ ਬਣੀ ਹੈ। ਉਹ ਤੋਂ ਬਾਅਦ ਸਾਡੇ ਭਾਜੀ ਪਾਣੀ ਦਾ ਅੱਜ ਹਫਤਾ ਹੋ ਚੱਲਾ ਆ, ਪਾਣੀ ਜਿਹੜਾ ਬਿਲਕੁਲ ਨਹੀਂ ਆ ਰਿਹਾ ਘਰਾਂ ਦੇ ਵਿੱਚ। ਅਸੀਂ ਭਾਜੀ ਫੈਕਟਰੀਆਂ ਦੇ ਜਿਹੜੇ ਆਪਣੇ ਬੋਰ ਕਰਾਏ, ਉੱਥੋਂ ਢੋ ਢੋ ਕੇ ਲਿਆਂਦੇ, ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਭੇਜਣ ਡਏ ਆ, ਔਰ ਸਾਡੇ ਬੱਚੇ ਬਿਮਾਰ ਹੋ ਗਏ ਪਾਣੀ ਢੋ ਢੋ ਕੇ। ਔਰ ਸਰਕਾਰ ਨੇ ਕਹਿੰਦੇ ਭਾਜੀ ਇੱਕ ਟੈਂਕਰ ਤੱਕ ਨਹੀਂ ਭੇਜਿਆ। ਜੇ ਟੈਂਕਰ ਮੰਗਾਏ ਅਸੀਂ ਪ੍ਰਾਈਵੇਟ ਆਪਣੇ ਮੰਗਾਏ ਪੈਸੇ ਦੇ ਕੇ, ਜਿਨ੍ਹਾਂ ਜਿਨ੍ਹਾਂ ਨੇ ਮੰਗਾਏ ਭਾਜੀ, ਉਹਨਾਂ ਉਹਨਾਂ ਨੇ ਪਾਣੀ ਭਰਿਆ। ਕਿੰਨਾ ਕੁ ਪਾਣੀ ਭਰ ਲਊਗਾ ਕੋਈ?
ਪਾਣੀ ਸਾਡੇ।